ਕਿਸੇ ਪਰਿਵਾਰ ਦੇ ਘਰ ਦੇ ਜੀ ਨੂੰ ਕੋਈ ਖਬਰ ਨਹੀਂ ਕੀ ਕੀ ਭਾਣਾ ਵਰਤੂਗਾ। ਜਿਹਨੇ ਉਜੜੇ ਵਸਦੇ ਘਰੇ ਨੇ, ਜਿਹਨੇ ਉਜੜੇ ਵਸਦੇ ਘਰੇ ਨੇ, ਤੈਂ ਉਹਨੂੰ ਘਰ ਚੋਂ ਕੱਢਿਆ ਬਾਹਰ ਨੀ। ਜਿਹਨੇ ਪਿਤਾ ਧਰਮ ਤੋਂ ਵਾਰਿਆ, ਤੂੰ ਉਸ ਤੇ ਕਰਦੇ ਵਾਰ ਨੀ। ਜਿਹਨੇ ਪਿਤਾ
ਮੈਂ ਜ਼ਿਆਦਾ ਦੇਖੀ ਜਾਂਦਾ ਤਾਂ ਮੈਂ ਕਿਹਾ ਦਿਖਦੇ ਨਹੀਂ ਇਹ ਆ ਕਿੱਥੇ। ਮੈਂ ਕਿਹਾ ਹੋਰ ਬਾਬਾ ਜੀ ਠੀਕ ਠਾਕ ਹੈਂ? ਕੱਲ ਯਾਰ ਫਿਰ।
ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਇਹ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਪੈਦਲ ਮਾਰਚ, ਅਲੌਕਿਕ ਮਾਰਚ ਨਿਕਲਦਾ, ਕਿਉਂਕਿ ਇਸ ਦਿਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਛੇ ਤੇ ਸੱਤ ਪੋਹ ਦੀ ਵਿਚਕਾਰਲੀ ਰਾਤ ਨੂੰ, ਕਿਉਂਕਿ ਮੁਗਲਾਂ ਦਾ ਰਾਜ ਸੀਗਾ ਤੇ ਉਸ ਸਮੇਂ ਗੁਰੂ ਕਲਗੀਧਰ ਦੀ ਜਿਹੜੀ ਚੜ੍ਹਦੀ ਕਲਾ ਸੀ ਉਹਨਾਂ ਤੋਂ ਬਰਦਾਸ਼ਤ ਨਹੀਂ ਸੀ ਹੋ ਰਹੀ ਤੇ ਉਹਨਾਂ ਨੇ ਫਿਰ ਬਹੁਤ ਕੋਸ਼ਿਸ਼ਾਂ ਕੀਤੀਆਂ, ਬੜੇ ਹੱਥ ਕੰਡੇ ਅਪਣਾਏ। ਫਿਰ ਜਦੋਂ ਸਾਰੀਆਂ ਸਾਜ਼ਿਸ਼ਾਂ ਫੇਲ ਹੋ ਗਈਆਂ, ਫਿਰ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਰੱਖਿਆ, ਰਸਤ ਪਾਣੀ ਬੰਦ ਕਰ ਦਿੱਤਾ ਗਿਆ। ਫਿਰ ਸੰਗਤਾਂ ਨੇ ਫਿਰ ਬੇਨਤੀ ਵੀ ਕੀਤੀ ਕਿ ਸੱਚੇ ਪਾਤਸ਼ਾਹ ਕਿਲ੍ਹਾ ਛੱਡ ਦੇਣਾ ਚਾਹੀਦਾ, ਤੁਸੀਂ ਜਿੱਥੋਂ ਵੀ ਜਾਓਗੇ ਨਵਾਂ ਅਨੰਦਪੁਰ ਵਸਾ ਦੋਗੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਿਹਾ ਇਹਨਾਂ ਦੀਆਂ ਗੱਲਾਂ ਤੇ ਯਕੀਨ ਨਾ ਕੀਤਾ ਜਾਵੇ। ਪਰ ਫਿਰ ਵੀ ਸੰਗਤਾਂ ਦੇ ਪਿਆਰ ਅੱਗੇ, ਸੰਗਤਾਂ ਦੀਆਂ ਬੇਨਤੀਆਂ ਅੱਗੇ ਮਾਤਾ ਗੁਜਰ ਕੌਰ ਨੂੰ ਜਾ ਕੇ ਸਿੱਖ ਸੰਗਤਾਂ ਕਹਿਣ ਲੱਗ ਗਈਆਂ ਕਿ ਗੁਰੂ ਕਲਗੀਧਰ ਨੂੰ ਮਨਾਇਆ ਜਾਵੇ, ਛੱਡ ਦੇਣਾ ਚਾਹੀਦਾ ਕਿਲ੍ਹਾ, ਇੰਨਾ ਮੋਹ ਨਹੀਂ ਰੱਖਣਾ ਚਾਹੀਦਾ।
ਸੋ ਸਤਿਗੁਰ ਨੂੰ ਉਪਦੇਸ਼ ਦੇਣ ਲੱਗ ਗਏ ਲੋਕ, ਤੇ ਸਤਿਗੁਰ ਨੇ ਬਹੁਤ ਸਮਝਾਇਆ ਵੀ ਇਹਨਾਂ ਤੇ ਯਕੀਨ ਨਾ ਕਰੋ, ਤੁਹਾਨੂੰ ਪਛਤਾਣਾ ਪਏਗਾ। ਉਹੀ ਗੱਲ ਹੋਈ, ਜਿੱਦਾਂ ਹੀ ਮਹਾਰਾਜ ਫਿਰ ਇਸ ਛੇ ਤੇ ਸੱਤ ਪੋਹ ਦੀ ਵਿਚਕਾਰਲੀ ਰਾਤ ਨੂੰ ਨਿਕਲੇ, ਇਤਿਹਾਸ ਕਹਿੰਦਾ ਵੀ ਇਹਦੇ ਮਿੰਡਵਾ ਨਗਰ ਹੈ ਜਿਹੜਾ ਪੈਂਦਾ ਇੱਥੇ, ਉੱਥੇ ਹੀ ਪਹੁੰਚੇ ਸੀਗੇ ਤੇ ਮੁਗਲਾਂ ਨੇ ਪਿੱਛੇ ਤੇ ਪਹਾੜੀ ਰਾਜਿਆਂ ਨੇ ਕਸਮਾਂ ਨੂੰ ਛਿੱਕੇ ਤੇ ਟੰਗ ਕੇ ਮਹਾਰਾਜ ਦੇ ਪਰਿਵਾਰ ਦੇ ਉੱਤੇ ਹਮਲਾ ਕਰ ਦਿੱਤਾ ਸੀਗਾ। ਤੇ ਉਸ ਦਿਨ ਨੂੰ ਅੱਜ ਪੂਰਾ ਪੰਥ ਮਨਾ ਰਿਹਾ ਹੈ। ਬੈਰਾਗਮਈ ਜਿਹੜੇ ਹੋਰ ਨਗਰ ਕੀਰਤਨ ਪ੍ਰਕਾਸ਼ ਪੁਰਬ ਉਹ ਬੜੇ ਖੁਸ਼ੀ ਦੇ ਵਿੱਚ ਮਨਾਉਂਦੇ ਆ, ਪਰ ਇਸ ਦਿਨ ਨੂੰ ਬੜੇ ਬੈਰਾਗਮਈ ਦੇ ਵਿੱਚ ਮਨਾਇਆ ਜਾਂਦਾ। ਜਦੋਂ ਵੀ ਤੁਸੀਂ ਦੇਖਿਓ ਨਗਰ ਕੀਰਤਨ ਸਟਾਰਟ ਹੁੰਦਾ, ਪਾਲਕੀ ਸਾਹਿਬ ਦੇ ਕੋਲ ਜਾ ਕੇ ਤੁਸੀਂ ਵੇਖਿਓ, ਜਦੋਂ ਜਾਓਗੇ ਤਾਂ ਸੰਗਤਾਂ ਉੱਥੇ ਰੋਂਦੀਆਂ ਤੁਹਾਨੂੰ ਨਜ਼ਰ ਆਉਣਗੀਆਂ, ਕਿਉਂਕਿ ਐਟੋਮੈਟਿਕਲੀ ਉਹ ਮਾਹੌਲ ਸਿਰਜਿਆ ਜਾਂਦਾ, ਬਣ ਜਾਂਦਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਤ ਮਹੀਨੇ ਘੇਰਾ ਪਿਆ ਹੈ, ਹਾਥੀ ਵੀ ਮਰ ਗਏ, ਘੋੜੇ ਵੀ ਮਰ ਗਏ, ਗਊਆਂ ਵੀ ਮਰ ਗਈਆਂ, ਬਲਦ ਵੀ ਮਰ ਗਏ, ਦਰਖਤਾਂ ਦੇ ਪੱਤੇ ਲਾਹ ਲਾਹ ਕੇ ਸਿੰਘ ਖਾਂਦੇ ਰਹੇ, ਦਰਖਤਾਂ ਦਾ ਛਿੱਲੜ ਲਾਹ ਕੇ ਕੁੱਟ ਕੁੱਟ ਖਾਂਦੇ ਰਹੇ। ਤੇ ਗੁਰੂ ਜੀ ਚਾਰ ਦਿਨ ਰੁਕਣ ਲਈ ਕਿਉਂ ਕਹਿੰਦੇ ਸੀ? ਸੁਣਿਓ ਕੱਲੀ ਕੱਲੀ ਗੱਲ ਤੇ।